ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਸਿਆਸਤ ਲਗਾਤਾਰ ਸਿਖਰਾਂ ਤੇ ਹੈ, ਉਧਰ ਪਰਮਪਾਲ ਕੌਰ ਸਿੱਧੂ ਦਾ ਅਸਤੀਫਾ ਵੀ ਹੁਣ ਮਨਜ਼ੂਰ ਕਰ ਲਿਆ ਗਿਆ ਹੈ। ਬੀਤੇ ਦਿਨੀ ਸਰਕਾਰ ਵੱਲੋਂ ਇਸ ਨੂੰ ਨਾਮਨਜ਼ੂਰ ਕਰ ਦਿੱਤਾ ਗਿਆ ਸੀ। ਸੋ ਹੁਣ ਪੰਜਾਬ ਸਰਕਾਰ ਨੇ ਵੀਆਰਐਸ ਦੀ ਥਾਂ ਅਸਤੀਫੇ ਨੂੰ ਮਨਜ਼ੂਰ ਕਰ ਲਿਆ ਹੈ। ਹਾਲਾਂਕਿ ਕੇਂਦਰ ਨੇ ਅਸਤੀਫਾ ਮਨਜ਼ੂਰ ਕਰਨ ਦੀ ਸਿਫਾਰਿਸ਼ ਕੀਤੀ ਸੀ, ਇੱਥੇ ਵੀ ਦੱਸ ਦਈਏ। ਸੋ ਪਰਮਪਾਲ ਕੌਰ ਸਿੱਧੂ ਨੇ ਵੀਆਰਐਸ ਮੰਗੀ ਸੀ, ਵੀਆਰਐਸ ਦੇ ਰਾਹੀਂ ਮਿਲਣ ਵਾਲੇ ਲਾਭ ਹਾਲਾਂਕਿ ਹਾਲੇ ਨਹੀਂ ਮਿਲਣਗੇ। ਸੋ ਬਠਿੰਡਾ ਤੋਂ ਭਾਜਪਾ ਉਮੀਦਵਾਰ ਨੇ ਪਰਮਪਾਲ ਕੌਰ ਸਿੱਧੂ, ਜਿਨ੍ਹਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਵੋਲੰਟਰੀ ਰਿਟਾਇਰਮੈਂਟ ਸਕੀਮ ਜਿਹੜੀ ਹੈ ਉਸ ਦੇ ਰਾਹੀਂ ਮਿਲਣ ਵਾਲੇ ਲਾਭ ਹਾਲੇ ਉਹਨਾਂ ਨੂੰ ਨਹੀਂ ਮਿਲਣਗੇ। ਬਠਿੰਡਾ ਤੋਂ BJP ਦੇ ਉਮੀਦਵਾਰ ਨੇ ਪਰਮਪਾਲ ਕੌਰ, ਪਰ ਇੱਥੇ ਹੁਣ ਇਹ ਜਾਣਕਾਰੀ ਹੈ ਕਿ ਕੇਂਦਰ ਦੇ ਵੱਲੋਂ ਸਿਫਾਰਿਸ਼ ਕੀਤੀ ਗਈ ਸੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਏ, ਹੁਣ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈ। ਪਰਮਪਾਲ ਕੌਰ ਸਿੱਧੂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈ। ਸਮਤਪ੍ਰੀਤ ਮਾਹਲ ਤੋਂ ਹੋਰ ਜਾਣਕਾਰੀ ਇਸ ਰਿਗਾਰਡਿੰਗ ਲਵਾਂਗੇ। ਜੀ ਸਮਤ, ਵੀਆਰਐਸ ਦੀ ਥਾਂ ਅਸਤੀਫੇ ਨੂੰ ਮਨਜ਼ੂਰ ਕੀਤਾ ਗਿਆ ਹੈ, ਹਾਲਾਂਕਿ ਕੇਂਦਰ ਵੱਲੋਂ ਵੀ ਅਸਤੀਫਾ ਮਨਜ਼ੂਰ ਕਰਨ ਦੀ ਸਿਫਾਰਿਸ਼ ਕੀਤੀ ਗਈ ਸੀ, ਕਿ ਉਸ ਤੋਂ ਬਾਅਦ ਹੀ ਸਰਕਾਰ ਵੱਲੋਂ ਇਹ ਮਨਜ਼ੂਰੀ ਦਿੱਤੀ ਗਈ ਹੈ?
ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਅਸਤੀਫਾ ਮਨਜ਼ੂਰ ਹੈ ਜਿਹੜਾ ਉਹ ਪਰਮਪਾਲ ਕੌਰ ਸਿੱਧੂ ਦਾ ਕਰ ਲਿੱਤਾ ਗਿਆ ਆ। ਪਰਮਪਾਲ ਕੌਰ ਸਿੱਧੂ ਵੱਲੋਂ ਵੀਆਰਐਸ ਅਪਲਾਈ ਕੀਤਾ ਗਿਆ ਸੀ, ਯਾਨੀ ਕਿ ਪ੍ਰੀ ਮੈਚੁਰ ਰਿਟਾਇਰਮੈਂਟ ਅਪਲਾਈ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਬਠਿੰਡਾ ਦੇ ਵਿੱਚ ਚੋਣਾਂ ਦੇ ਮੈਦਾਨ ਦੇ ਵਿੱਚ ਜਿਹੜਾ ਹਿੱਸਾ ਲਿੱਤਾ BJP ਦੇ ਵੱਲੋਂ, ਜਿਸ ਤੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਨੇ ਪਹਿਲਾਂ ਇੱਕ ਨੋਟਿਸ ਜਾਰੀ ਕੀਤਾ ਪਰਮਪਾਲ ਕੌਰ ਸਿੱਧੂ ਨੂੰ ਕਿ ਐਕਸ਼ਨ ਲਿੱਤਾ ਜਾਵੇਗਾ ਜੇਕਰ ਉਹ ਡਿਊਟੀ ਨਹੀਂ ਜੁਆਇਨ ਕਰਦੇ ਹੈਗੇ। ਲੇਕਿਨ ਉਸ ਤੋਂ ਬਾਅਦ ਦੇ ਵਿੱਚ ਅੱਜ ਪਰਮਪਾਲ ਕੌਰ ਸਿੱਧੂ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿੱਤਾ ਗਿਆ ਹੈ ਬਕਾਇਦਾ ਵੀਆਰਐਸ ਦੇ ਥਾਂ ਤੇ। ਹੁਣ ਇੱਥੇ ਇਹ ਦੱਸਣਾ ਹੈ ਮੈਂ ਕਿ ਵੀਆਰਐਸ ਤੇ ਅਸਤੀਫੇ ਦੇ ਵਿੱਚ ਦਰਅਸਲ ਡਿਫਰੈਂਸ ਕੀ ਨੇ। ਵੀਆਰਐਸ ਜੇਕਰ ਕੋਈ ਵੀ ਆਈਏਐਸ ਅਧਿਕਾਰੀ ਲੈਂਦਾ ਹੈ ਤਾਂ ਉਸ ਨੂੰ ਪੈਨਸ਼ਨ ਅਤੇ ਹੋਰ ਸੁਵਿਧਾਵਾਂ ਨੇ ਜੋ ਸਾਬਕਾ ਆਈਏਐਸ ਅਧਿਕਾਰੀ ਨੂੰ ਰਿਟਾਇਰਮੈਂਟ ਤੋਂ ਬਾਅਦ ਮਿਲਦੀਆਂ ਨੇ।
ਸਮਰਪ੍ਰੀਤ, ਮੈਂ ਤੁਹਾਨੂੰ ਰੋਕਣਾ ਚਾਹਾਂਗੀ। ਪਰਮਪਾਲ ਕੌਰ ਸਿੱਧੂ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪਰਮਪਾਲ ਜੀ, ਸਵਾਗਤ ਹੈ ਡੇਲੀ ਪੋਸਟ ਤੇ। ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਤੁਹਾਡਾ ਅਸਤੀਫਾ ਜਿਹੜਾ ਹੈ ਉਹ ਅਸੈਪਟ ਕਰ ਲਿਆ ਗਿਆ ਹੈ?
ਹਾਂਜੀ, ਅਸਤੀਫਾ ਐਕਸੈਪਟ ਕਰ ਲਿਆ ਗਿਆ ਹੈ। ਮੈਨੂੰ ਇਹੀ ਸਮਝ ਆਉਂਦੀ ਹੈ ਕਿ ਇਸ ਨਾਲ ਮੈਨੂੰ ਕੋਈ ਰਿਟਾਇਰਲ ਬੈਨੀਫਿਟਸ ਨਹੀਂ ਮਿਲਣਗੇ। ਮੇਰਾ ਜਿਹੜਾ ਸਰਕਾਰ ਕੋਲੇ ਪੈਸਾ ਹੁੰਦਾ ਉਹ ਮੈਨੂੰ ਨਹੀਂ ਮਿਲੂਗਾ, ਸ਼ਾਇਦ ਕਰੋੜ ਰੁਪਏ ਦਾ ਜਾਂ I don't know crore plus ਦਾ ਕਿੰਨਾ ਮੇਰਾ ਨੁਕਸਾਨ ਹੋਊਗਾ, ਬਸ ਇਹੀ ਮਸਲਾ ਹੈਗਾ। ਤੇ ਉਹ ਚੀਜ਼ ਨੂੰ ਲਈ ਮੈਂ ਆਪਣੇ ਮਨੋਂ ਤਿਆਰ ਹਾਂ, ਕਿਉਂਕਿ ਮੈਂ ਹੁਣ ਇਲੈਕਸ਼ਨ ਲੜਨ ਦਾ ਜਦੋਂ ਫੈਸਲਾ ਕਰ ਹੀ ਲਿਆ, ਲੋਕਾਂ ਦੀ ਸੇਵਾ ਕਰਨ ਦਾ ਫੈਸਲਾ ਕਰ ਹੀ ਲਿਆ, BJP ਪਾਰਟੀ ਜਿਹੜੀ ਕਿ ਪਲਾਨ ਔਰ ਵਿਜ਼ਨ ਦੇ ਮੁਤਾਬਕ ਵੀਹ ਸੌ ਸੰਤਾਲੀ ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾਉਣਾ ਚਾਹੁੰਦੀ ਹੈ, ਉਹ 'ਚ ਮੈਂ ਯੋਗਦਾਨ ਪਾਉਣ ਦਾ ਫੈਸਲਾ ਲੈ ਹੀ ਲਿਆ। ਤੇ ਮੈਂ ਆਪਦੇ ਭੈਣਾਂ ਭਰਾਵਾਂ ਦੀ ਸਪੋਰਟ ਦੇ ਸਿਰ ਤੇ, ਕਿਉਂਕਿ ਮੈਨੂੰ ਪਤਾ ਕਿ ਜਿਹੜੇ ਬਠਿੰਡਾ ਲੋਕ ਸਭਾ ਹਲਕੇ ਦੇ ਸਾਰੇ ਲੋਕ ਹੈ ਮੈਨੂੰ ਆਪਦੀ ਭੈਣ ਵਾਂਗ ਸਮਝਦੇ ਆ, ਮੈਨੂੰ ਆਪਦੀ ਧੀ ਵਾਂਗ ਸਮਝਦੇ ਆ। ਮੇਰੇ ਹਸਬੈਂਡ ਗੁਰਪ੍ਰੀਤ ਸਿੰਘ ਮਲੂਕਾ ਇਸ ਹਲਕੇ 'ਚ ਵਿਚਰਦੇ ਰਹੇ ਆ, ਸਾਡੇ ਪਰਿਵਾਰ ਨਾਲ ਸਾਰਿਆਂ ਦਾ ਬੜਾ ਨਿੱਘਾ ਸੰਬੰਧ ਹੈ, ਮੇਰੀ ਪੂਰੀ ਸਪੋਰਟ ਕਰਨਗੇ, ਮੈਂ ਇਲੈਕਸ਼ਨ ਜਿੱਤੂੰਗੀ। ਇਸੇ ਭਰੋਸੇ ਦੇ ਨਾਲ ਮੈਂ ਸਟੈਪ ਲਿਆ ਕਿ ਕੋਈ ਗੱਲ ਨਹੀਂ, ਸਰਕਾਰ ਨੇ ਜੋ ਕਰਨਾ ਕਰ ਲੇ, ਮੈਂ ਇਲੈਕਸ਼ਨ ਖੁੱਲ੍ਹ ਕੇ ਲੜਨੇ ਆ।
ਪਰਮਪਾਲ ਜੀ, ਇੱਥੇ ਇਹ ਜਾਨਣਾ ਚਾਹਾਂਗੇ ਕਿ ਵੀਆਰਐਸ ਰਾਹੀਂ ਮਿਲਣ ਵਾਲੇ ਜਿਹੜੇ ਲਾਭ ਨੇ ਉਹ ਤੁਹਾਨੂੰ ਨਹੀਂ ਮਿਲਣਗੇ, ਜਿਸ ਤਰ੍ਹਾਂ ਤੁਸੀਂ ਜ਼ਿਕਰ ਜਿਹੜਾ ਹੈ ਉਹ ਕੀਤਾ, ਇਸ ਦੇ ਪਿੱਛੇ ਕੀ ਕਾਰਨ ਜਿਹੜੇ ਨੇ ਉਹ ਮੰਨੇ ਜਾ ਰਹੇ ਨੇ?
ਦੇਖੋ, ਮੈਨੂੰ ਸਰਕਾਰ ਭਾਵੇਂ ਵੀਆਰਐਸ ਦੇ ਦਿੰਦੀ, ਭਾਵੇਂ ਮੈਨੂੰ ਰਿਟਾਇਰ ਕਰ ਦਿੰਦੀ, ਸਰਕਾਰ ਲਈ ਤਾਂ ਗੱਲ ਇੱਕੋ ਹੀ ਸੀਗੀ। ਪਰ ਜੇ ਉਹ ਮੇਰੇ ਬੈਨੀਫਿਟਸ ਰੱਖਣਾ ਚਾਹੁੰਦੇ ਆ, ਉਹਨਾਂ ਦੀ ਮਰਜ਼ੀ। ਤਾਂ ਮੈਨੂੰ ਤਾਂ ਇਹੀ ਲੱਗ ਰਿਹਾ ਕਿ ਸ਼ਾਇਦ ਉਹ ਮੇਰੀ ਮੁਹਿੰਮ ਤੋਂ ਘਬਰਾ ਚੁੱਕੇ ਆ।
ਜੀ
ਸ਼ਾਇਦ ਉਹਨਾਂ ਨੂੰ ਇਹ ਲੱਗਦਾ ਕਿ ਵੀ ਹੁਣ ਇੱਥੇ BJP ਮਾਲਵਾ ਦੇ ਵਿੱਚ ਸੀਟ ਨਾ ਜਿੱਤ ਜੇ, ਤੇ ਉਹ ਘਬਰਾਹਟ ਦੇ ਵਿੱਚ ਉਹਨਾਂ ਨੇ ਇਦਾਂ ਕਰਿਆ। ਵਰਨਾ ਤੁਸੀਂ ਇਹ ਦੇਖੋ ਕਿ ਆਮ ਤੌਰ ਤੇ ਜਿੰਨੇ ਵੀ ਆਫੀਸਰਸ ਰਿਟਾਇਰਮੈਂਟ ਮੰਗਦੇ ਆ ਇਲੈਕਸ਼ਨ ਲੜਨ ਲਈ, ਮੇਰੇ ਤੋਂ ਪਹਿਲਾਂ ਐਗਜ਼ਾਮਪਲ ਹੈਗੀ ਹੈ ਕੁੰਵਰ ਵਿਜੇ ਪ੍ਰਤਾਪ ਜੀ ਹੁਰਾਂ ਦੀ, ਕੁਲਦੀਪ ਵੈਦ ਜੀ ਹੁਰਾਂ ਦੀ, ਬੜੇ ਆਫੀਸਰਸ ਆ ਜਿਨ੍ਹਾਂ ਨੇ ਰਿਟਾਇਰਮੈਂਟ ਲੈ ਕੇ ਇਲੈਕਸ਼ਨ ਲੜਿਆ, ਕਿਸੇ ਨੂੰ ਕਦੇ ਕਿਸੇ ਨੇ ਨਹੀਂ ਰੋਕਿਆ, ਫਰਸਟ ਟਾਈਮ ਹੋਇਆ। ਬਟ ਮੈਨੂੰ ਲੱਗਦਾ ਕਿ ਸ਼ਾਇਦ ਸਰਕਾਰ ਘਬਰਾ ਚੁੱਕੀ ਹੈ।
ਜੀ ਕੀ ਹੁਣ ਤੁਸੀਂ ਸਿਰਫ ਬਿਨਾਂ ਵੀਆਰਐਸ ਵਾਲੇ ਜਿਹੜੇ ਤੁਹਾਡੇ ਬੈਨੀਫਿਟਸ ਨੇ ਉਸ ਤੋਂ ਬਿਨਾਂ ਹੀ ਚੋਣ ਲੜੋਗੇ?
ਤੇ ਉਸ ਤੋਂ ਬਿਨਾਂ ਹੀ ਲੜੂੰਗੀ ਜੀ, ਜਦੋਂ ਮੇਰਾ ਅਸਤੀਫਾ ਮਨਜ਼ੂਰ ਕੀਤਾ ਤਾਂ ਉਸ ਤੋਂ ਬਿਨਾਂ ਹੀ ਲੜੂੰਗੀ ਚੋਣ। ਪਰ ਮੇਰੇ ਭੈਣ ਭਰਾ, ਇਸ ਹਲਕੇ ਦੇ ਲੋਕ, ਸਾਡਾ ਪਰਿਵਾਰ ਇੱਥੇ ਵਿਚਰਦੇ ਆ, ਸਾਰੇ ਮੇਰੇ ਨਾਲ ਆ। ਮੈਨੂੰ ਚਾਰ ਚੁਫੇਰੇ ਆਪਦੀਆਂ ਭੈਣਾਂ, ਵੀਰ, ਬਜ਼ੁਰਗ ਦਿਸਦੇ ਆ, ਜੋ ਕਿ ਮੇਰੇ ਸਪੋਰਟ ਮੈਨੂੰ ਕਰਨ ਨੂੰ ਤਿਆਰ ਆ। ਪਿੰਡਾਂ ਦੇ ਵਿੱਚੋਂ ਸਾਨੂੰ ਇੰਨੀ ਸਪੋਰਟ ਮਿਲ ਰਹੀ ਹੈ, ਇੰਨੀ ਸਪੋਰਟ ਮਿਲ ਰਹੀ ਹੈ। ਲੋਕ ਜਿਸ ਤਰ੍ਹਾਂ ਮੈਨੂੰ ਸਰਕਾਰ ਤੰਗ ਕਰ ਰਹੀ ਹੈ, ਉਸ ਕਰਕੇ ਲੋਕਾਂ ਦੀ ਮੇਰੇ ਨਾਲ ਹਮਦਰਦੀ ਹੈ ਮੇਰੇ ਵੀਰਾਂ ਦੀ, ਤੇ ਸਾਰੇ ਮੈਨੂੰ ਸਪੋਰਟ ਕਰਨਗੇ। ਮੈਂ ਬਹੁਤ ਖੁਸ਼ ਹਾਂ ਕਿ ਐਟਲੀਸਟ ਮੈਨੂੰ ਮੇਰਾ ਅਸਤੀਫਾ ਮਨਜ਼ੂਰ ਕਰਕੇ ਮੈਨੂੰ ਇਲੈਕਸ਼ਨ ਲੜਨ ਜੋਗੇ ਕਰਤਾ ਸਰਕਾਰ।